ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ ਅਤੇ ਥੋੜੀ ਹੀ ਦੇਰ ਦੇ ਵਿੱਚ ਭਾਈ ਅੰਮ੍ਰਿਤਪਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖਾਲਸਾ ਵਹੀਰ ਕੱਢਣ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਖਾਲਸਾ ਵਹੀਰ ਦਾ ਪ੍ਰੋਗਰਾਮ ਭਾਈ ਅੰਮ੍ਰਿਤਪਾਲ ਵੱਲੋਂ ਦਿੱਤਾ ਗਿਆ ਸੀ ਤੇ ਥੋੜੀ ਹੀ ਦੇਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਸ ਵਹੀਰ ਨੂੰ ਵਿੱਢਿਆ ਜਾਵੇਗਾ, ਜੋ ਵੱਖ-ਵੱਖ ਪੜਾਵਾਂ ਤੇ ਜਾਂਦੀ ਹੋਈ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਰੁਕੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਹੀਰ ਦਾ ਮਕਸਦ ਕੀ ਹੈ। ਅਸਲ ਵਿੱਚ ਇਸ ਵਹੀਰ ਦਾ ਮਕਸਦ ਲੋਕਾਂ ਨੂੰ, ਜੋ ਨੌਜਵਾਨ ਨਸ਼ੇ ਦੇ ਵਿੱਚ ਡੁੱਬ ਚੁੱਕੇ ਨੇ, ਉਹਨਾਂ ਨੂੰ ਖਾਲਸਾ ਪੰਥ ਦੇ ਨਾਲ ਜੋੜਨਾ ਹੈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨਾ ਹੈ, ਗੁਰੂ ਦੇ ਲੜ ਲਾਉਣਾ ਹੈ ਤੇ ਉਹਨਾਂ ਨੂੰ ਨਸ਼ਿਆਂ ਦੇ ਵਿੱਚੋਂ ਬਾਹਰ ਕੱਢਣਾ ਹੈ। ਤੇ ਇਸ ਦੇ ਨਾਲ ਹੀ ਜੋ ਲੋਕ ਖਾਲਸਾ ਪੰਥ ਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਖਾਲਸਾ ਪੰਥ ਦੇ ਨਾਲ ਜੋੜਨਾ ਇਸ ਵਹੀਰ ਦਾ ਮੁੱਖ ਮਕਸਦ ਹੈ। ਸੋ ਖਾਲਸਾ ਭਾਈ ਅੰਮ੍ਰਿਤਪਾਲ ਵੱਲੋਂ ਇਹ ਵਹੀਰ ਕੱਢੀ ਜਾ ਰਹੀ ਹੈ। ਖਾਲਸਾ ਵਹੀਰ ਦਾ ਨਾਮ ਦਿੱਤਾ ਗਿਆ ਹੈ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦੀ ਹੋਈ ਦਸੰਬਰ ਦੇ ਪਹਿਲੇ ਹਫਤੇ ਤੱਕ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਜਾਵੇਗੀ। ਤਾਂ ਵੱਖ-ਵੱਖ ਪੜਾਅ ਕਿਹੜੇ ਨੇ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ ਕਿ ਜੰਡਿਆਲਾ ਗੁਰੂ, ਬਾਬਾ ਬਕਾਲਾ, ਇਸ ਤੋਂ ਇਲਾਵਾ ਜੋ ਇਸ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਰਸਤੇ ਦੇ ਵਿੱਚ ਵੱਖ-ਵੱਖ ਪੜਾਅ ਆਉਂਦੇ ਨੇ, ਉੱਥੇ ਪਹੁੰਚੇਗੀ। ਕਰਤਾਰਪੁਰ, ਜਲੰਧਰ ਵੀ ਪਹੁੰਚੇਗੀ ਔਰ ਕਈ ਥਾਵਾਂ ਤੇ ਪਹੁੰਚਦੀ ਹੋਈ ਇਹ ਵਹੀਰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇਗੀ, ਜਿੱਥੇ ਨੌਜਵਾਨਾਂ ਨੂੰ ਨਾਲ ਸਿੱਖੀ ਦੇ ਜੋੜਿਆ ਜਾਵੇਗਾ ਤੇ ਨੌਜਵਾਨਾਂ ਨੂੰ ਸਿੱਖੀ ਨਾਲ ਜੁੜਨ ਦਾ ਸੰਦੇਸ਼ ਦਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਨੌਜਵਾਨ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਣੇ ਰਹੇ ਨੇ। ਦਰਬਾਰ ਸਾਹਿਬ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਥੋੜੀ ਦੇਰ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਵੀ ਇੱਥੇ ਪਹੁੰਚ ਜਾਣਗੇ ਤੇ ਇੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਪਹਿਲਾਂ ਸੰਗਤ ਨੂੰ ਸੰਬੋਧਨ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਅਰਦਾਸ ਕਰਨ ਤੋਂ ਬਾਅਦ ਇਹ ਖਾਲਸਾ ਵਹੀਰ ਦੀ ਸ਼ੁਰੂਆਤ ਕੀਤੀ ਜਾਵੇਗੀ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਚੁੱਕੇ ਨੇ ਅਤੇ ਇਸ ਦੇ ਨਾਲ ਹੀ ਇਸ ਤੋਂ ਪਹਿਲਾਂ ਹਿੰਦੂ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਜਤਾਇਆ ਗਿਆ ਸੀ। ਉਹਨਾਂ ਕਿਹਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੱਲ ਨੂੰ ਲੋਕ ਹਥਿਆਰ ਲੈ ਕੇ ਆਉਣਗੇ ਤਾਂ ਇਹ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਵੇਗਾ। ਤਾਂ ਹਿੰਦੂ ਭਾਈਚਾਰੇ ਵੱਲੋਂ ਇਸ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਡੀਸੀ ਸਾਹਿਬ ਨੂੰ ਦਿੱਤਾ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਇਹਨਾਂ ਨੌਜਵਾਨਾਂ ਨੂੰ ਹਥਿਆਰ ਲੈ ਕੇ ਆਉਣ ਤੋਂ ਰੋਕਿਆ ਜਾਵੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਖਾਲਸਾ ਜਿੱਥੇ ਵੀ ਜਾਂਦੇ ਨੇ ਤਾਂ ਉਹਨਾਂ ਦੇ ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਹੁੰਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਹਥਿਆਰ ਹੁੰਦੇ ਨੇ। ਹਾਲਾਂਕਿ ਲਾਇਸੈਂਸੀ ਹਥਿਆਰ ਹੁੰਦੇ ਨੇ, ਪਰ ਇਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਨੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਹਥਿਆਰ ਨਹੀਂ ਲਿਜਾਣੇ ਚਾਹੀਦੇ। ਇਸ ਦਾ ਜਵਾਬ ਵੀ ਸਿੰਘਾਂ ਵੱਲੋਂ ਦਿੱਤਾ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਲੋਕ ਆਪਣੇ ਧਰਮ ਬਾਰੇ ਧਿਆਨ ਦੇਣ, ਆਪਣੇ ਧਰਮ ਵੱਲ ਦੇਖਣ, ਇਹ ਸਾਡੇ ਧਰਮ ਦੇ ਵਿੱਚ ਦਖਲ ਨਾ ਦੇਣ। ਤਾਂ ਸਿੰਘਾਂ ਨੇ ਕਿਹਾ ਕਿ ਜੋ ਹਥਿਆਰ ਹੁੰਦੇ ਨੇ, ਜੋ ਸ਼ਸਤਰ ਨੇ, ਉਹ ਸਿੱਖਾਂ ਦਾ ਹੀ ਇੱਕ ਅੰਗ ਹੈ ਅਤੇ ਸਿੱਖਾਂ ਨਾਲੋਂ ਇਹਨਾਂ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਹਿੰਦੂ ਜਥੇਬੰਦੀਆਂ ਨੂੰ ਇਹਨਾਂ ਬਾਰੇ ਸਵਾਲ ਨਹੀਂ ਚੁੱਕਣੇ ਚਾਹੀਦੇ, ਕਿਉਂਕਿ ਉਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ। ਤਾਂ ਕੀ ਕਹਿਣਾ ਹੈ ਸਿੰਘਾਂ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਕਾਲੀ ਸਾਹਿਬ, ਦਰਬਾਰ ਸਾਹਿਬ ਪਹੁੰਚੇ ਹੋ, ਕੀ ਮਕਸਦ ਹੈ?
ਵੇਖੋ ਜੀ, ਮਕਸਦ ਬੜਾ ਸੋਹਣਾ ਵਾ ਤੇ ਗੁਰੂ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ ਵੀ ਨੌਜਵਾਨ ਆਗੂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਬਹੁਤ ਸੋਹਣਾ ਇੱਕ ਉਪਰਾਲਾ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ, ਜਿਹਦੇ ਵਿੱਚ ਖਾਲਸਾ ਹੀ ਵਹੀਰ ਦਾ ਨਾਮ ਦਿੱਤਾ ਗਿਆ ਵਾ, ਜੋ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਜਾਵੇਗਾ। ਉਸ ਤੋਂ ਬਾਅਦ ਸ਼੍ਰੀ ਦਮਦਮਾ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ। ਬੇਨਤੀ ਇਹੀ ਆ ਵੀ ਇਹ ਖਾਲਸਾ ਵਹੀਰ ਦਾ ਹਿੱਸਾ ਬਣੀਏ। ਜਿੰਨੀਆਂ ਵੀ ਜਥੇਬੰਦੀਆਂ ਨੇ ਆਪਣੇ ਪੱਧਰ ਦੇ ਉੱਤੇ ਜੋ ਵਿਚਰਦੀਆਂ ਨੇ, ਮੈਨੂੰ ਲੱਗਦਾ ਵੀ ਜਥੇਬੰਦੀਆਂ ਤੋਂ ਉੱਪਰ ਉੱਠ ਕੇ, ਆਪਣੇ ਸਿਸਟਮ ਤੋਂ ਉੱਪਰ ਉੱਠ ਕੇ ਇਹਦਾ ਹਿੱਸਾ ਬਣਨ ਦੀ ਲੋੜ ਆ, ਕਿਉਂਕਿ ਮਕਸਦ ਤਾਂ ਆਪਣਾ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਆ, ਤੇ ਜੇ ਕੋਈ ਅੱਗੇ ਲੱਗ ਕੇ ਇਸ ਨੂੰ ਵੱਡੇ ਪੱਧਰ ਦੇ ਉੱਤੇ ਕਰਨ ਜਾ ਰਿਹਾ ਤੇ ਆਪਾਂ ਨੂੰ ਹਿੱਸਾ ਬਣਨਾ ਚਾਹੀਦਾ। ਸੋ ਬਹੁਤ ਸੋਹਣਾ ਉਪਰਾਲਾ ਵਾ, ਆਸ ਕਰਦੇ ਹਾਂ ਵੀ ਇਹ ਚੜ੍ਹਦੀ ਕਲਾ ਨਾਲ ਕਾਰਜ ਹੋਊਗਾ ਜੀ।
ਸ਼ਿਵ ਸੈਨਾ ਵਾਲੇ ਇਹ ਗੱਲ ਕਰ ਰਹੇ ਆ ਕਿ ਹਥਿਆਰ ਜਿਹੜੇ ਨੇ ਉਹ ਪ੍ਰਮੋਟ ਕੀਤੇ ਜਾ ਰਹੇ ਆ, ਸੱਚਖੰਡ ਦੇ ਵਿੱਚ ਜਿਹੜੇ ਨੇ ਹਥਿਆਰ ਲੈ ਕੇ ਜਾ ਰਹੇ ਨੇ, ਇਸ ਤਰੀਕੇ ਦੀਆਂ ਗੱਲਾਂ।
ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹ ਸ਼ਸਤਰ ਜਿਹੜੇ ਨੇ ਉਹ ਉੱਥੇ ਪ੍ਰਕਾਸ਼ ਨੇ। ਸ਼ਸਤਰ ਸਿੱਖ ਦਾ ਹਿੱਸਾ ਵਾ, ਇਹ ਕਦੇ ਵੀ ਨਹੀਂ ਅਲੱਗ ਹੋ ਸਕਦਾ। ਜਿਹੜੇ ਇਹ ਲੋਕ ਗੱਲਾਂ ਕਰਦੇ ਨੇ, ਇਹ ਖੁਦ ਜਾ ਕੇ ਤਰਲੇ ਕੱਢ ਕੱਢ ਸਿਕਿਉਰਟੀਆਂ ਲੈਂਦੇ ਨੇ। ਜੇ ਉਹ ਤੁਸੀਂ ਸ਼ਸਤਰ ਹੀ ਲੈਣੋ ਵੀਰ ਸਮੇਂ ਦੇ
ਸ਼ਸਤਰਾਂ ਬਾਰੇ ਨਹੀਂ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਹਥਿਆਰਾਂ ਬਾਰੇ ਗੱਲ ਕੀਤੀ।
ਲਾਇਸੈਂਸੀ ਹਥਿਆਰ ਰੱਖਣਾ ਕੋਈ ਜੁਰਮ ਨਹੀਂ ਹੈਗਾ ਨਾ, ਸਰਕਾਰ ਅਲਾਓ ਕਰਦੀ ਹੈ ਨਾ, ਸੰਵਿਧਾਨ ਦੇ ਵਿੱਚ ਆ। ਜੇ ਸਰਕਾਰਾਂ ਲਾਇਸੈਂਸ ਬਣਾਉਂਦੀਆਂ ਤੇ ਕੋਈ ਹਥਿਆਰ ਲੈਂਦਾ ਨਾ, ਤੇ ਲਾਇਸੈਂਸ ਬਣਾਉਣ ਤੋਂ ਬਾਅਦ ਹਥਿਆਰ ਘਰ ਤਾਂ ਰੱਖ ਨਹੀਂ ਸਕਦੇ ਆਪਾਂ, ਆਪਣੀ ਸੇਫਟੀ ਵਾਸਤੇ ਲੈਂਦੇ ਆ ਤੇ ਨਾਲ ਰੱਖਾਂਗੇ ਨਾ। ਤੇ ਇਹ ਲੋਕ ਤਾਂ ਖੁਦ ਜਿਹੜੇ ਨੇ, ਕੀ ਇਹਨਾਂ ਕੋਲ ਲਾਇਸੈਂਸੀ ਹਥਿਆਰ ਨਹੀਂ ਹੈਗੇ? ਤੇ ਕੀ ਇਹ ਲਾਇਸੈਂਸੀ ਹਥਿਆਰ ਲੈ ਕੇ, ਅੱਛਾ ਸਾਡਾ ਜੇ ਕੋਈ ਸਿੱਖ ਲਾਇਸੈਂਸੀ ਹਥਿਆਰ ਰੱਖੂਗਾ ਨਾ, ਜੁਰਮ ਨਹੀਂ ਕਰੂ ਕਿਸੇ ਦੇ ਉੱਤੇ, ਜੋ ਮੈਂ ਜਾਣਦਾ ਹੁਣ ਤੱਕ ਅਸੀਂ ਦੇਖਿਆ। ਪਰ ਇਹ ਲੋਕ ਕੀ ਕਰਦੇ ਨੇ ਆਪਾਂ ਜਾਣਦੇ ਹੀ ਹਾਂ, ਹਥਿਆਰ ਰੱਖ ਕੇ ਸਿਕਿਉਰਟੀਆਂ ਲੈ ਕੇ ਠੱਗੀਆਂ ਮਾਰਦੇ ਨੇ, ਠੱਗੀਆਂ ਮਾਰਨੀਆਂ, ਲੋਕਾਂ ਨਾਲ ਧੱਕਾ ਕਰਨਾ, ਜ਼ਮੀਨਾਂ ਦੇ ਕਬਜ਼ੇ, ਇਹਨਾਂ ਲੋਕਾਂ ਦਾ ਕੰਮ ਇਹੀ ਹੈ। ਕੋਈ ਆਪਣੇ ਸਮਾਜ ਦੇ ਭਲੇ ਵਾਸਤੇ ਤਾਂ ਕੰਮ ਨਹੀਂ ਨਾ ਕਰਦੇ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਲੋਕਾਂ ਦਾ ਹੱਕ ਬਣਦਾ ਇਹ ਸਾਡੇ ਕਿਸੇ ਵੀ ਮਾਮਲੇ 'ਚ ਇੰਟਰਫੇਅਰ ਕਰਨ। ਇਹਨਾਂ ਨੂੰ ਲੋੜ ਨਹੀਂ ਹੈਗੀ ਆਪਣਾ ਕੰਮ ਕਰਨਾ, ਆਪਣੇ ਪ੍ਰਚਾਰ ਕਰਨਾ ਆਪਣੇ ਧਰਮ ਦਾ, ਜੇ ਕਰ ਸਕਦੇ ਆ, ਨਹੀਂ ਕਰ ਸਕਦੇ ਜੋ ਇਹ ਕਰਦੇ ਫਿਰਦੇ ਨੇ ਉਹ ਕਰਨ। ਇਹ ਲੋਕ ਕੌਣ ਹੁੰਦੇ ਨੇ ਸਾਨੂੰ ਇਹ ਸਵਾਲ ਕਰਨਾ ਵੀ ਸ਼ਸਤਰ ਰੱਖਣਾ ਕਿ ਨਹੀਂ ਰੱਖਣਾ ਸੀ।
ਉਹ ਕਹਿੰਦੇ ਰੱਖੋ, ਜਿਸ ਤਰ੍ਹਾਂ ਮਰਜ਼ੀ ਰੱਖੋ, ਲੇਕਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਨਾ ਲੈ ਕੇ ਜਾਓ।
ਇੱਕ ਚੀਜ਼ ਬੜੀ ਕਲੀਅਰ ਆ, ਇਹ ਇਹਨਾਂ ਲੋਕਾਂ ਨੂੰ ਬੜੀ ਸਮਝ ਲੈਣੀ ਚਾਹੀਦੀ ਆ ਵੀ ਸਿੱਖ ਦਾ ਜਿਹੜਾ ਵਾ ਉਹ ਹਿੱਸਾ ਵਾ ਸਰੀਰ ਦਾ ਸ਼ਸਤਰ। ਸ਼ਸਤਰ ਤੋਂ ਬਿਨਾਂ ਜਿਹੜਾ ਵਾ ਉਹ ਗੁਰੂ ਪਾਤਸ਼ਾਹ ਦਾ ਫਰਮਾਨ ਆ ਕਿ ਬਿਨਾਂ ਸ਼ਸਤਰ ਕੇਸੰਗ ਨਰੰਗ ਭੇਟ ਜਾਣੋ। ਇਸ ਕਰਕੇ ਇਹਨਾਂ ਲੋਕਾਂ ਨੂੰ ਇਹ ਸਮਝਣਾ ਪੈਣਾ ਵਾ ਵੀ ਸਿੱਖ ਪੰਥ ਦਾ ਜਿਹੜਾ ਇਤਿਹਾਸ ਤੇ ਵਿਰਸਾ ਫਲਸਫਾ ਕੀ ਆ। ਇੱਦਾਂ ਦੀਆਂ ਬੇਫਾਲਤੂ ਗੱਲਾਂ ਕਰਕੇ ਐਵੇਂ ਉਹਦਾ ਪਬਲਿਸਿਟੀ ਲੈਣ ਵਾਲੀਆਂ ਗੱਲਾਂ ਹੁੰਦੀਆਂ ਨੇ ਵੀ ਜਾਣ ਬੁੱਝ ਕੇ ਕੋਈ ਮੁੱਦਾ ਛੇੜ ਦੇਣਾ ਮੀਡੀਆ ਦੇ ਵਿੱਚ ਆਪਣੇ ਆਪ ਨੂੰ ਲਿਆਉਣ ਵਾਸਤੇ। ਇਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਇਹ ਜਿਹੜਾ ਵਾ ਰੋਕ ਨਹੀਂ ਸਕਦਾ। ਲਾਇਸੈਂਸੀ ਹਥਿਆਰ ਰੱਖਣੇ ਜਾਂ ਅੰਮ੍ਰਿਤਪਾਲ ਸਿੰਘ ਦੇ ਨਾਲ ਜੀ ਆਪਾਂ ਗੱਲ ਕਰਦੇ ਨੇ ਜ਼ਿਆਦਾ ਇਹ ਵੀ ਉਹਨਾਂ ਨਾਲ ਗਨਮੈਨ ਨੇ ਹਥਿਆਰਬੰਦ, ਤੇ ਕੀ ਉਹ ਮਾੜੀ ਗੱਲ ਆ? ਕੀ ਆਪਣੇ ਕਿਸੇ ਲੀਡਰ ਨੂੰ ਪ੍ਰੋਟੈਕਟ ਕਰਨਾ ਕੋਈ ਗੁਨਾਹ ਥੋੜ੍ਹੀ ਆ? ਇਸ ਕਰਕੇ ਸੋ ਇਹ ਫਾਲਤੂ ਦੀਆਂ ਗੱਲਾਂ ਨੇ, ਕੋਈ ਪਰਵਾਹ ਵਾਲੀ ਗੱਲ ਨਹੀਂ ਹੈਗੀ।
ਚਲੋ ਠੀਕ ਹੈ ਜੀ, ਚਲੋ ਸੈਟ।
ਸੋ ਥੋੜੀ ਹੀ ਦੇਰ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਇੱਥੇ ਪਹੁੰਚ ਜਾਣਗੇ ਅਤੇ ਥੋੜੀ ਹੀ ਦੇਰ ਵਿੱਚ ਇੱਥੋਂ ਉਹਨਾਂ ਵੱਲੋਂ ਸੰਗਤ ਨੂੰ ਸੰਬੋਧਨ ਕੀਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਖਾਲਸਾ ਦੇ ਵੱਲੋਂ 30 ਅਕਤੂਬਰ ਨੂੰ ਇੱਥੇ ਵੱਡਾ ਇਕੱਠ ਕੀਤਾ ਗਿਆ ਸੀ ਅਤੇ ਅੰਮ੍ਰਿਤ ਸੰਚਾਰ ਕੀਤਾ ਗਿਆ ਸੀ, ਲੋਕਾਂ ਨੂੰ ਅੰਮ੍ਰਿਤ ਛਕਾਉਣ ਲਈ ਪ੍ਰੇਰਿਤ ਕੀਤਾ ਗਿਆ ਸੀ, ਜਿਸ ਦੇ ਚਲਦੇ ਵੱਡੀ ਗਿਣਤੀ ਦੇ ਵਿੱਚ ਲੋਕ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਹਰ ਐਤਵਾਰ ਜੋ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਪਹਿਲਾਂ ਵੀ ਇੱਥੇ ਅੰਮ੍ਰਿਤ ਪਾਨ ਕਰਨ ਲਈ ਪਹੁੰਚਦੇ ਨੇ। ਪਰ ਅੰਮ੍ਰਿਤਪਾਲ ਵੱਲੋਂ ਦਿੱਤੇ ਸੱਦੇ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਸੀ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੁੜੇ ਸੀ, ਕਿਉਂਕਿ ਉਹ ਨੌਜਵਾਨ ਜੋ ਸਿੱਖੀ ਤੋਂ ਦੂਰ ਹੋ ਚੁੱਕੇ ਨੇ, ਉਹ ਨੌਜਵਾਨ ਜੋ ਦਸਤਾਰ ਨਹੀਂ ਸਜਾਉਂਦੇ, ਤਾਂ ਅੰਮ੍ਰਿਤਪਾਲ ਦੇ ਸੱਦੇ ਦੇ ਉੱਤੇ ਉਹ ਲੋਕ ਵੀ ਦਸਤਾਰ ਸਜਾਉਣਾ ਚਾਹੁੰਦੇ ਨੇ, ਉਹ ਨੌਜਵਾਨ ਵੀ ਸਿੱਖੀ ਦੇ ਨਾਲ ਜੁੜਨਾ ਚਾਹੁੰਦੇ ਨੇ। ਤਾਂ ਇੱਕ ਵੱਡੀ ਉਪਲਬਧੀ ਇਹ ਵੀ ਮੰਨੀ ਜਾ ਸਕਦੀ ਹੈ ਅੰਮ੍ਰਿਤਪਾਲ ਦੀ ਕਿ ਉਹਨਾਂ ਦੇ ਕਹਿਣ ਦੇ ਉੱਤੇ ਹਜ਼ਾਰਾਂ ਨੌਜਵਾਨ ਪਹੁੰਚ ਜਾਂਦੇ ਨੇ, ਲੱਖਾਂ ਨੌਜਵਾਨ ਪਹੁੰਚਦੇ ਨੇ। ਜਿੱਥੇ ਉਹ ਕਹਿੰਦੇ ਨੇ ਉੱਥੇ ਜਾ ਕੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ ਨੇ ਅਤੇ ਅੰਮ੍ਰਿਤਪਾਨ ਕਰਦੇ ਨੇ, ਸਿੱਖੀ ਦੇ ਨਾਲ ਜੁੜਦੇ ਨੇ। ਤੇ ਇਸੇ ਦੇ ਚਲਦੇ ਖਾਲਸਾ ਵਹੀਰ ਸ਼ੁਰੂ ਕੀਤੀ ਜਾ ਰਹੀ ਹੈ। ਖਾਲਸਾ ਵਹੀਰ ਦੀ ਸ਼ੁਰੂਆਤ ਅੱਜ ਕੀਤੀ ਜਾਵੇਗੀ ਔਰ ਇਸ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਜਾ ਕੇ ਇਸ ਦੀ ਸਮਾਪਤੀ ਹੋਵੇਗੀ ਤਾਂ ਇਸ ਦਾ ਅਗਲਾ ਪੜਾਅ ਸ਼ੁਰੂ ਕੀਤਾ ਜਾਵੇਗਾ, ਤਾਂ ਦਮਦਮੀ ਟਕਸਾਲ ਵਿਖੇ ਤੋਂ ਇਹ ਸ਼ੁਰੂਆਤ ਕੀਤੀ ਜਾਵੇਗੀ। ਤਾਂ ਵੱਖ-ਵੱਖ ਤਖਤਾਂ ਤੋਂ, ਵੱਖ-ਵੱਖ ਟਕਸਾਲਾਂ ਤੋਂ ਇਹਨਾਂ ਨੂੰ ਸ਼ੁਰੂਆਤ ਖਾਲਸਾ ਵਹੀਰ ਦੀ ਕੀਤੀ ਜਾਵੇਗੀ। ਤਾਂ ਹੁਣ ਜੋ ਅੰਮ੍ਰਿਤਪਾਲ ਨੇ ਤਾਂ ਉਹਨਾਂ ਦਾ ਮੁੱਖ ਧਿਆਨ ਜੋ ਨੌਜਵਾਨ ਨੇ ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਵੱਲ ਹੈ। ਤਾਂ ਤੁਹਾਨੂੰ ਦੇਖਣਾ ਹੋਵੇਗਾ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਔਰ ਕਿੰਨੇ ਨੌਜਵਾਨ ਹੋਰ ਅੰਮ੍ਰਿਤਪਾਲ ਦੇ ਨਾਲ ਔਰ ਦੂਜੇ ਪਾਸੇ ਸਿੱਖੀ ਦੇ ਨਾਲ ਜੁੜਦੇ ਨੇ। ਤਾਂ ਖਾਲਸਾ ਵਹੀਰ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਦੇਣਾ ਨਾ ਭੁੱਲਣਾ। ਦੇਖਦੇ ਰਹੋ live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।